ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ Pant plazo ਤੇ pocket ਲਗਾਉਣੀ ਦੱਸਾਂਗੇ। ਤੇ ਦੇਖੋ ਆਪਾਂ ਕੀ ਕਰਨਾ, ਇਦਾਂ ਨਾ ਸਿੱਧੀ ਵਾਲੀ ਸਾਈਡ ਰੱਖ ਲੈਣੀ ਹੈ Pant plazo ਦੀ, ਉਹਦੇ ਰਾਈਟ ਸਾਈਡ ਤੇ pocket ਲੱਗਦੀ ਹੁੰਦੀ ਆ ਫਰੰਟ ਵਾਲੇ ਪੱਲੇ ਤੇ, ਠੀਕ ਹੈ। ਤੇ ਇਹ ਸਿੱਧੀ ਵਾਲੀ ਸਾਈਡ ਹੈ ਇਹਦੀ ਤੇ ਇਹ ਉਲਟੀ ਵਾਲੀ ਸਾਈਡ ਹੈ, ਠੀਕ ਹੈ। ਆਪਾਂ ਜਿਹੜੇ ਨਿਸ਼ਾਨ ਨੇ ਉਹ ਮੈਂ ਤੁਹਾਨੂੰ ਸਿੱਧੇ ਵਾਲੇ ਪਾਸੇ ਦੱਸਦੀ ਹਾਂ। ਦੇਖੋ ਇਦਾਂ ਨੇਫਾ ਫੋਲਡ ਹੋ ਜਾਣਾ ਆਪਣਾ ਉੱਪਰੋਂ 2 ਇੰਚ ਤੇ 2 ਇੰਚ ਆਪਾਂ ਹੋਰ ਨੀਚੇ ਛੱਡ ਦੇਣਾ ਨੇਫਾ ਫੋਲਡ ਕਰਨ ਤੋਂ ਬਾਅਦ ਚੋਂ, ਠੀਕ ਹੈ। 2 ਇੰਚ ਆਪਾਂ ਨੀਚੇ ਛੱਡ ਦੇਣਾ ਤੇ 6.5 ਇੰਚ ਤੇ ਨੀਚੇ ਤੱਕ ਆਪਣੀ Pant plazo ਦੀ ਜਿਹੜੀ pocket ਹੁੰਦੀ ਆ ਉਹਦਾ ਮੂੰਹ ਹੁੰਦਾ ਹੁੰਦਾ, ਠੀਕ ਹੈ। ਤੇ ਇਦਾਂ ਆਪਾਂ 2 ਇੰਚ ਉੱਪਰੋਂ ਨਿਸ਼ਾਨ ਲਗਾ ਕੇ ਤੇ 6.5 ਇੰਚ ਉਸ ਤੋਂ ਨੀਚੇ ਇੱਕ ਨਿਸ਼ਾਨ ਹੋਰ ਲਗਾ ਲੈਣਾ। ਤੇ ਆਹ ਜਿਹੜਾ ਆਪਾਂ ਨਿਸ਼ਾਨ ਲਗਾ ਰਹੇ ਆ, ਇਹ 0.75 ਇੰਚ ਕੱਪੜਾ ਆਪਾਂ ਛੱਡ ਦੇਣਾ ਤੇ ਇਦਾਂ ਆਪਾਂ 6.5 ਇੰਚ ਤੇ ਨਿਸ਼ਾਨ ਲਗਾ ਦੇਣਾ, ਠੀਕ ਹੈ। ਤੇ ਇਦਾਂ ਆਪਾਂ 0.75 ਇੰਚ ਕੱਪੜਾ ਛੱਡਤਾ, ਉਸ ਤੋਂ ਬਾਅਦ ਆਪਾਂ 6.5 ਇੰਚ ਦਾ ਨਿਸ਼ਾਨ ਲਗਾਇਆ, ਠੀਕ ਹੈ ਜੀ। ਤੇ ਆਪਣੀ ਜਿਹੜੀ pocket ਦਾ ਕੱਪੜਾ ਹੈਗਾ ਉਹ ਆਪਣਾ ਨੇਫੇ ਦੇ ਅੰਦਰ ਵੀ ਜਾਂਦਾ ਹੁੰਦਾ ਥੋੜਾ ਜਿਹਾ, ਠੀਕ ਹੈ। ਇਸ ਲਈ ਆਪਾਂ ਵੱਧ ਹੀ ਕੱਟਣਾ ਹੁੰਦਾ, ਇੰਨਾ ਆਪਣਾ ਨੇਫਾ ਫੋਲਡ ਹੋ ਜਾਊਗਾ। ਤੇ 2 ਇੰਚ ਨੀਚੇ ਆਪਾਂ ਨਿਸ਼ਾਨ ਲਗਾ ਲਿਆ ਉਸ ਤੋਂ ਤੇ 6.5 ਇੰਚ ਉਸ ਤੋਂ ਮੂੰਹ ਦਾ ਨਿਸ਼ਾਨ ਲਗਾ ਲਿਆ pocket ਦਾ, ਠੀਕ ਹੈ। ਇਦਾਂ ਆਪਾਂ ਫੋਲਡਿੰਗ ਦੇ ਵਿੱਚ ਕੱਪੜਾ ਲੈ ਲੈਣਾ pocket ਕੱਟਣ ਲਈ ਤੇ ਬੰਦ ਵਾਲੀ ਸਾਈਡ ਜਿਹੜੀ ਹੈਗੀ ਉਹ ਮੈਂ ਆਪਣੀ ਸਾਈਡ ਰੱਖੀ ਆ। ਤੇ ਇਦਾਂ ਆਪਾਂ 15.5 ਇੰਚ ਕੱਪੜਾ ਲੈ ਲੈਣਾ, ਠੀਕ ਆ। ਉੱਪਰੋਂ 2 ਇੰਚ ਆਪਣਾ ਨੇਫੇ 'ਚ ਚਲਾ ਜਾਊਗਾ 1 ਇੰਚ ਤੇ ਆਪਾਂ 14 ਇੰਚ ਦੀ ਜਿਹੜੀ pocket ਹੈਗੀ ਆ ਉਹ ਰੈਡੀ ਰਹਿ ਜੂਗੀ, ਠੀਕ ਆ। ਤੇ ਫਿਰ ਇਧਰੋਂ ਆਪਾਂ 7 ਇੰਚ ਲੈ ਲੈਣਾ, ਠੀਕ ਹੈ। ਨੀਚੋਂ ਆਪਾਂ ਗੋਲਾਈ ਪਾਵਾਂਗੇ ਤੇ ਇਧਰੋਂ ਆਪਾਂ 6.5 ਇੰਚ ਲੈ ਲੈਣਾ, ਠੀਕ ਆ। ਤੇ ਇਹਨਾਂ ਨਿਸ਼ਾਨਾਂ ਨੂੰ ਇਦਾਂ ਕਰਕੇ ਆਪਾਂ ਸਿੱਧਾ ਕਰ ਦੇਵਾਂਗੇ, ਠੀਕ ਹੈ, ਇੱਕ ਦੂਸਰੇ ਨਾਲ। ਤੇ ਇੱਥੋਂ ਹੀ ਆਪਣੀ ਨੀਚੋਂ ਗੋਲਾਈ ਪਊਗੀ, ਠੀਕ ਹੈ ਜੀ। ਤੇ ਇਦਾਂ ਆਪਾਂ ਇੱਥੋਂ ਇਹਦੀ ਗੋਲਾਈ ਪਾ ਲੈਣੀ ਆ, ਠੀਕ ਹੈ। ਤੁਸੀਂ ਚਾਹੋ ਤਾਂ ਸਿੱਧੀ ਵੀ ਰੱਖ ਸਕਦੇ ਹੋ pocket, ਤੇ ਗੁਲਾਈ ਪਾਉਂਗੀ ਮੈਂ ਥੋੜੀ ਜਿਹੀ ਇਹਦੇ ਵਿੱਚ ਬਸ। ਤੇ ਇਦਾਂ ਆਪਾਂ ਇਹਦੀ ਕਟਿੰਗ ਕਰ ਲੈਣੀ ਆ ਤੇ ਜਿਹੜਾ ਵਾਧੂ ਘਾਟੂ ਕੱਪੜਾ ਹੈਗਾ ਉਹ ਆਪਾਂ ਕੱਟ ਕਰ ਦੇਣਾ, ਠੀਕ। ਤੇ ਦੇਖੋ ਹੁਣ ਆਪਾਂ pocket ਨੂੰ ਖੋਲਣਾ ਤੇ ਹੁਣ ਆਪਾਂ ਇਹਦੀ ਜੜਾਈ ਕਿਵੇਂ ਕਰਨੀ ਆ ਮੈਂ ਤੁਹਾਨੂੰ ਉਹ ਦੱਸਦੀ ਆ। ਤੇ ਆਪਾਂ ਇਦਾਂ ਫਰੰਟ ਵਾਲਾ ਪੱਲਾ ਜਿਹੜਾ ਹੈਗਾ ਉਹਦੀ ਸਿੱਧੀ ਵਾਲੀ ਸਾਈਡ ਇਹਨੂੰ ਰੱਖਣਾ, ਇਹ ਸਿੱਧੀ ਵਾਲੀ ਸਾਈਡ ਆ, ਇਹਦੇ ਉੱਪਰ ਆਪਾਂ pocket ਜਿਹੜੀ ਹੈਗੀ ਆ ਉਹ ਰੱਖਾਂਗੇ, ਠੀਕ ਹੈ ਜੀ। ਬਸ ਜਿਹੜਾ pocket ਦਾ ਕੱਪੜਾ ਹੈਗਾ ਨਾ ਉਹ ਦੇਖੋ ਆਪਾਂ ਨੀਚੇ ਵੀ ਪਹਿਲਾਂ ਨਿਸ਼ਾਨ ਲਗਾ ਲੈਣਾ ਜਿਹੜਾ 6.5 ਇੰਚ ਦਾ ਲਗਾਇਆ ਸੀ ਆਪਾਂ pocket ਦੇ ਮੂੰਹ ਦਾ, ਉੱਥੋਂ ਹੀ ਫਿਰ ਆਪਣੀ ਸਿਲਾਈ ਭਰੀ ਜਾਊਗੀ। ਇਹ ਆਪਾਂ ਇੱਧਰ ਵਾਲੀ ਸਾਈਡ ਵੀ ਇੱਕ ਨਿਸ਼ਾਨ ਲਗਾ ਲਓ, ਫਿਰ ਆਪਾਂ ਨੂੰ ਸੌਖਾ ਰਹਿੰਦਾ ਵੀ ਆਪਣੀ ਸਿਲਾਈ ਕਿੱਥੇ ਚੱਲਣੀ ਆ, ਠੀਕ ਆ। ਤੇ ਇਦਾਂ pocket ਆਪਾਂ ਪਹਿਲਾਂ ਸਿੱਧੀ ਵਾਲੀ ਸਾਈਡ ਰੱਖ ਲੈਣੀ ਆ, pocket ਜਿਹੜੀ ਹੈਗੀ ਉੱਪਰੋਂ ਨੇਫੇ ਤੱਕ ਆਪਾਂ ਅਟੈਚ ਕਰਨੀ ਹੈਗੀ, ਠੀਕ ਹੈ। ਇਹ ਕੱਪੜਾ ਉੱਪਰ ਤੱਕ ਜਾਊਗਾ। ਤੇ ਹੁਣ ਆਪਾਂ ਜਿਹੜੀ ਪਾਸੇ ਉਲਟੀ ਵਾਲੀ ਸਾਈਡ ਕਰ ਲਈ ਆ, ਹੁਣ ਇਸੇ ਨਿਸ਼ਾਨ ਤੇ ਹੀ ਆਪਾਂ ਇਦਾਂ ਸਿਲਾਈ ਲਗਾਉਣੀ ਆ, ਠੀਕ ਆ। ਬਿਲਕੁਲ ਸਿੱਧੀ ਆਪਾਂ ਸਿਲਾਈ ਲਗਾਉਣੀ ਹੈਗੀ। ਤੇ ਇਦਾਂ ਆਪਾਂ ਨੀਚੇ ਤੱਕ ਜਿਹੜਾ 6.5 ਦਾ ਨਿਸ਼ਾਨ ਲਗਾਇਆ ਸੀ ਉਹਦੇ ਤੱਕ ਆਪਾਂ ਇਹ ਲੈ ਜਾਓ ਸਿਲਾਈ, ਠੀਕ ਹੈ। ਇੱਥੇ ਆਪਾਂ ਪੱਕਾ ਜ਼ਰੂਰ ਕਰਨਾ, ਠੀਕ ਹੈ ਜੀ। ਤੇ ਇਦਾਂ ਨਾ ਆਪਾਂ ਕੱਟ ਲਗਾ ਲੈਣੇ ਨੇ ਜਿੱਥੇ ਤੱਕ ਆਪਾਂ ਸਿਲਾਈ ਲਗਾਈ ਸੀ, ਠੀਕ ਹੈ। ਬਸ ਆਪਣੀ ਸਿਲਾਈ ਜਿਹੜੀ ਹੈਗੀ ਉਹ ਨਹੀਂ ਕੱਟ ਹੋਣੀ ਚਾਹੀਦੀ ਹੈਗੀ, ਬਸ ਥੋੜਾ ਜਿਹਾ ਹੀ ਕੱਪੜਾ ਆਪਾਂ ਜਿੰਨਾ ਆਪਾਂ ਰੱਖਿਆ 1-1 ਇੰਚ ਦਾ ਉਹ ਕੱਟਣਾ ਹੈਗਾ।
ਤੇ ਹੁਣ ਦੇਖੋ ਆਪਾਂ ਪਾਕਟ ਜਿਹੜੀ ਹੈਗੀ ਆ ਆਪਾਂ ਉਲਟੀ ਵਾਲੀ ਸਾਈਡ ਫੋਲਡ ਕਰ ਦੇਵਾਂਗੇ। ਸਿੱਧੀ ਵਾਲੀ ਸਾਈਡ ਆਪਾਂ ਜੜਾਈ ਕੀਤੀ ਸੀ, ਉਲਟੀ ਵਾਲੀ ਸਾਈਡ ਹੁਣ ਆਪਾਂ ਇਹਨੂੰ ਫੋਲਡ ਕਰ ਦੇਵਾਂਗੇ ਪਾਕਟ ਨੂੰ। ਦੇਖੋ ਮੈਂ ਉਲਟੀ ਵਾਲੀ ਸਾਈਡ ਇੱਦਾਂ ਪਾਕਟ ਘੁਮਾਤੀ ਆ, ਇਹ ਨੀਚੇ ਸਿੱਧੀ ਵਾਲੀ ਸਾਈਡ ਹੋ ਗਈ, ਇੱਧਰ ਆਪਣੀ ਉਲਟੀ ਵਾਲੀ ਸਾਈਡ ਹੋ ਗਈ। ਦੇਖੋ ਇਹ ਹੁਣ ਮੇਰੇ ਇੱਧਰ ਸਿਲਾਈ ਵੀ ਭਰੀ ਹੋਈ ਹੈ ਨਾ ਆਸਣ ਦੀ, ਹੁਣ ਤੁਹਾਨੂੰ ਕਲੀਅਰ ਹੋ ਗਿਆ ਹੋਊਗਾ ਕਿ ਆਪਾਂ ਉਲਟੀ ਵਾਲੀ ਸਾਈਡ ਫੋਲਡ ਕੀਤੀ ਆ। ਹੁਣ ਜਿਹੜੇ ਆਹ ਕੱਟ ਹੈਗੇ ਨੇ ਉਹ ਆਪਾਂ ਬਾਹਰ ਕੱਢ ਲੈਣੇ ਨੇ। ਜਿਹੜੇ ਆਪਾਂ 1 ਇੰਚ ਕੱਪੜਾ ਜਿਹੜਾ ਰੱਖਿਆ ਸੀ ਨਾ ਕੱਟ ਲਗਾ ਕੇ, ਇਹਨੂੰ ਬਿਲਕੁਲ ਆਪਾਂ ਇੱਦਾਂ ਸੈਟਿੰਗ ਕਰਕੇ ਇਹਦੇ ਉੱਪਰ ਸਿਲਾਈ ਲਗਾ ਲੈਣੀ ਆ ਤਾਂ ਕਿ ਆਪਾਂ ਨੂੰ ਜੜਾਈ ਵੇਲੇ ਔਖਾ ਨਾ ਹੋਵੇ, ਠੀਕ ਆ। ਤੁਸੀਂ ਇੱਦਾਂ ਸਿਲਾਈ ਲਗਾਉਂਦੇ ਜਾਣਾ। ਤੇ ਆਹ ਜਿਹੜੀ ਪਾਕਟ ਦਾ ਨਿਸ਼ਾਨ ਹੈਗਾ ਮੂੰਹ ਦਾ, ਜਿਹੜੀ ਪਾਕਟ ਦੀ ਮੂੰਹ ਹੈਗਾ ਉਹਦੇ ਉੱਪਰ ਵੀ ਆਪਾਂ ਇੱਦਾਂ ਸਿਲਾਈ ਲਗਾ ਲਵਾਂਗੇ ਮਸ਼ੀਨ ਨੂੰ ਘੁਮਾ ਕੇ, ਠੀਕ ਆ। ਤੇ ਇੱਦਾਂ ਆਪਾਂ ਸਿਲਾਈ ਲਗਾਉਂਦੇ ਜਾਵਾਂਗੇ ਤੇ ਨੀਚੇ ਜਿਹੜਾ ਆਪਣਾ ਕੱਟ ਰੱਖਿਆ ਆਪਾਂ ਕੱਪੜੇ ਦਾ, ਉੱਥੇ ਤੱਕ ਵੀ ਇਹਨੂੰ ਆਪਾਂ ਇੱਦਾਂ ਸਿਲਾਈ ਲਗਾ ਦੇਵਾਂਗੇ ਤਾਂ ਕਿ ਆਪਾਂ ਨੂੰ ਜੜਾਈ ਵੇਲੇ ਮੁਸ਼ਕਿਲ ਨਾ ਹੋਵੇ। ਹੁਣ ਦੇਖੋ ਜਿਹੜਾ ਆਹ ਕੱਟ ਲਗਾ ਕੇ ਆਪਾਂ ਕੱਪੜਾ ਬਾਹਰ ਕੱਢਿਆ ਸੀ ਨਾ, ਇਹਦੇ ਨਾਲ ਹੀ ਆਪਣਾ ਬੈਕ ਵਾਲਾ ਪੱਲਾ ਜਿਹੜਾ ਹੁੰਦਾ ਉਹ ਜੜਿਆ ਜਾਂਦਾ ਹੁੰਦਾ, ਠੀਕ ਹੈ ਜੀ। ਤੇ ਬਸ ਆਪਾਂ ਇਹ 1-1 ਇੰਚ ਤੱਕ ਕੱਢ ਲੈਣਾ ਹੁੰਦਾ ਤਾਂ ਕਿ ਆਪਣੀ ਜੜਾਈ ਜਿਹੜੀ ਹੈਗੀ ਉਹ ਵਧੀਆ ਤਰੀਕੇ ਨਾਲ ਹੋ ਜੇ। ਹੁਣ ਪਾਕਟ ਕਿਵੇਂ ਫੋਲਡ ਕਰਨੀ ਆ, ਦੇਖੋ ਹੁਣ ਇਹ ਮੇਰੀ ਉਲਟੀ ਵਾਲੀ ਸਾਈਡ ਹੈਗੀ ਆ, ਦੇਖੋ ਆਹ ਆਸਨ ਦੀ ਸਿਲਾਈ ਆ। ਆਪਾਂ ਕੀ ਕਰਨਾ, ਇਹਨੂੰ ਇੱਦਾਂ ਖੋਲਣਾ ਕੱਪੜੇ ਨੂੰ ਤੇ ਇਹਨੂੰ ਆਪਾਂ ਅੰਦਰ ਵਾਲੀ ਸਾਈਡ ਫੋਲਡ ਕਰ ਦੇਣਾ, ਠੀਕ ਆ। ਜਦੋਂ ਤੁਸੀਂ ਫੋਲਡ ਕਰੋਗੇ ਤੁਹਾਨੂੰ ਆਸਾਨੀ ਨਾਲ ਪਤਾ ਚੱਲ ਜੂਗਾ ਉਦੋਂ। ਤੇ ਜਿਹੜੀ ਨੀਚੇ ਗੁਲਾਈ ਬਣੀ ਹੋਈ ਆ ਇੱਥੇ ਆਪਾਂ ਇਹਨੂੰ ਬੰਦ ਕਰ ਦੇਵਾਂਗੇ, ਠੀਕ ਹੈ। ਜਿਹੜੀ ਆਪਾਂ ਗੁਲਾਈ ਪਾਈ ਸੀ ਨੀਚੋਂ ਜੇਬ ਦੀ, ਉਹਨੂੰ ਆਪਾਂ ਗੁਲਾਈ ਨੂੰ ਪੂਰੀ ਤਰ੍ਹਾਂ ਇੱਦਾਂ ਸਿਲਾਈ ਲਗਾ ਕੇ ਬੰਦ ਕਰ ਦਿਓ। ਤੇ ਹੁਣ ਤੁਸੀਂ ਧਿਆਨ ਦੇਣਾ, ਆਪਾਂ ਜਿਹੜੀ ਪਾਕਟ ਹੈਗੀ ਆ ਆਪਾਂ ਉਹਨੂੰ ਮਤਲਬ ਕਿਵੇਂ ਆਪਾਂ ਕੱਢਣਾ ਕੱਪੜੇ ਨੂੰ। ਦੇਖੋ ਇਹ ਆਪਾਂ ਇੱਦਾਂ ਆ ਮੂੰਹ ਹੋ ਗਿਆ ਪਾਕਟ ਦਾ, ਆਪਾਂ ਜਿਹੜੀ ਗੁਲਾਈ ਹੈਗੀ ਆ ਇਹਨੂੰ ਇੱਦਾਂ ਹੱਥ ਨਾਲ ਅੰਦਰੋਂ ਇੱਦਾਂ ਖਿੱਚ ਲੈਣਾ, ਠੀਕ ਆ। ਹੁਣ ਦੇਖੋ ਸਿੱਧੀ ਵਾਲੀ ਸਾਈਡ ਜਿਹੜੀ ਹੈਗੀ ਆ ਉਹ ਪਾਕਟ ਦੀ ਬਾਹਰ ਆ ਗਈ ਆ ਔਰ ਸਿਲਾਈ ਵਾਲੀ ਸਾਈਡ ਜਿਹੜੀ ਉਹ ਅੰਦਰ ਚਲੀ ਗਈ। ਹੁਣ ਦੇਖੋ ਇੱਥੋਂ ਆਪਾਂ ਕਿਵੇਂ ਜੜਾਈ ਕਰਨੀ ਆ ਪਾਕਟ ਦੀ। ਜਿਹੜੀ ਆਪਣੀ ਪਾਕਟ ਹੈਗੀ ਆ ਉਹਨੂੰ ਆਪਾਂ ਕੀ ਕਰਨਾ, ਜਿਹੜੇ ਆਪਾਂ ਕੱਟ ਰੱਖੇ ਸੀ ਨਾ ਕੱਪੜੇ ਦੇ, ਉਹਦੇ ਨਾਲ ਇੱਦਾਂ ਆਪਾਂ ਸੈਟਿੰਗ ਕਰਕੇ ਨਾ ਅਟੈਚ ਕਰ ਦੇਣਾ ਆਹ ਵਾਲੇ ਨੀਚੇ ਵਾਲੇ ਕੱਪੜੇ ਨਾਲ, ਠੀਕ ਆ। ਪਾਕਟ ਹੁਣ ਆਪਾਂ ਪਹਿਲਾਂ ਹੀ ਅਟੈਚ ਕਰ ਲੈਣੀ ਆ, ਜਦੋਂ ਆਪਾਂ ਪੱਲਾ ਜੜਾਂਗੇ ਫਿਰ ਆਪਾਂ ਨੂੰ ਮੁਸ਼ਕਿਲ ਨਹੀਂ ਹੋਊਗੀ, ਠੀਕ ਹੈ ਜੀ। ਪੂਰੀ ਤਰ੍ਹਾਂ ਤੁਸੀਂ ਸੈਟਿੰਗ ਕਰ ਲਓ ਪਾਕਟ ਦੀ ਤੇ ਆਹ ਵਾਲੇ ਕੱਪੜੇ ਨਾਲ, ਨੀਚੇ ਵਾਲੇ ਨਾਲ ਜਿਹੜਾ ਕੱਟ ਵਾਲਾ ਕੱਪੜਾ ਸੀ ਉਹਦੇ ਨਾਲ ਆਪਾਂ ਅਟੈਚ ਕਰ ਦੇਣੀ ਆ ਆਪਣੀ ਪਾਕਟ, ਠੀਕ ਹੈ। ਹੁਣ ਦੇਖੋ ਜਿਹੜੀ ਆਪਣੀ ਪਾਕਟ ਦਾ ਮੂੰਹ ਬਣਿਆ ਹੋਇਆ ਨਾ, ਆਪਾਂ ਉਹਦੇ ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਆ, ਉਹਦੇ ਉੱਪਰ ਨਹੀਂ ਸਿਲਾਈ ਲਗਾਉਣੀ ਹੈਗੀ, ਮਤਲਬ ਬੰਦ ਨਾ ਹੋਵੇ, ਬਸ ਆਪਣਾ ਮੂੰਹ ਇੱਦਾਂ ਸਿਲਾਈ ਲਗਾ ਲਓ। ਫਿਰ ਜਦੋਂ ਆਪਾਂ ਬੈਕ ਵਾਲਾ ਪੱਲਾ ਅਟੈਚ ਕਰਾਂਗੇ ਨਾ, ਇਸੇ ਸਿਲਾਈ ਦੇ ਉੱਪਰ ਹੀ ਆਪਾਂ ਸਿਲਾਈ ਲਗਾ ਲਵਾਂਗੇ, ਕਿਉਂਕਿ ਆਪਣੀ ਪਾਕਟ ਦਾ ਮੂੰਹ ਜਿਹੜਾ ਹੈਗਾ ਉਹ ਸੈਂਟਰ ਵਿੱਚ ਹੋ ਜਾਊਗਾ, ਠੀਕ ਹੈ, ਔਰ ਬੈਕ ਵਾਲਾ ਪੱਲਾ ਜਿਹੜਾ ਹੈਗਾ ਉਹ ਨੀਚੇ ਹੋ ਜਾਊਗਾ। ਹੁਣ ਦੇਖੋ ਮੂੰਹ ਆਪਣਾ ਬੰਦ ਨਹੀਂ ਹੋਇਆ ਪਾਕਟ ਦਾ, ਆਪਾਂ ਸਿਰਫ ਉਹਦੇ ਨਾਲ ਨਾਲ ਹੀ ਸਿਲਾਈ ਰੱਖੀ ਸੀ ਨਿਸ਼ਾਨੀ ਕਰਨ ਖਾਤਰ। ਹੁਣ ਆਪਣੇ ਦੇਖੋ ਪਾਕਟ ਵਾਲੇ ਪੱਲੇ ਵੀ ਅਟੈਚ ਹੋ ਗਏ ਆ ਔਰ ਨੀਚੇ ਵਾਲਾ ਪੱਲਾ ਜਿਹੜਾ ਹੈਗਾ ਉਹ ਵੀ ਅਟੈਚ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਨਾਲ ਬੈਕ ਵਾਲੇ ਪੱਲੇ ਦੀ ਜੜਾਈ ਕਰਾਂਗੇ। ਹੁਣ ਪਾਕਟ ਜਿਹੜੀ ਹੈਗੀ ਉਹ ਆਪਾਂ ਉੱਪਰ ਵਾਲੀ ਸਾਈਡ ਰੱਖਾਂਗੇ ਤਾਂ ਕਿ ਆਪਾਂ ਨੂੰ ਨਿਸ਼ਾਨੀ ਰਹੇ, ਠੀਕ ਆ, ਆਪਾਂ ਕਿੱਥੇ ਕਿੱਥੇ ਜੇ ਸਿਲਾਈ ਲਗਾਉਣੀ ਆ।
ਠੀਕ ਆ। ਬਸ ਆਪਾਂ ਪਾਕਟ ਦਾ ਮੂੰਹ ਦੇਖੋ ਸੈਂਟਰ ਦੇ ਵਿੱਚ ਹੋ ਜਾਊਗਾ। ਹੁਣ ਨੀਚੇ ਵਾਲਾ ਪੱਲਾ ਇਹ ਹੋ ਗਿਆ ਤੇ ਆਪਣਾ ਜਿਹੜਾ ਆ ਉੱਪਰ ਵਾਲਾ ਪੱਲਾ ਹੋ ਗਿਆ ਫਰੰਟ ਵਾਲਾ, ਜਿਹਦੇ ਨਾਲ ਆਪਾਂ ਪਾਕਟ ਅਟੈਚ ਕੀਤੀ ਆ, ਉਹ ਉੱਪਰ ਵਾਲੀ ਸਾਈਡ ਹੀ ਆਪਾਂ ਰੱਖਣਾ ਜਦੋਂ ਆਪਾਂ ਸਿਲਾਈ ਲਗਾਉਣੀ ਆ, ਠੀਕ ਆ। ਹੁਣ ਤੁਸੀਂ ਧਿਆਨ ਦੇਣਾ, ਦੇਖੋ ਇਹ ਪਾਕਟ ਜਿਹੜੀ ਹੈਗੀ ਆ ਆਪਾਂ ਉੱਪਰ ਵਾਲੀ ਸਾਈਡ ਹੀ ਰੱਖਾਂਗੇ, ਇਸੇ ਸਿਲਾਈ ਦੇ ਉੱਪਰ ਹੀ ਹੁਣ ਆਪਾਂ ਸਿਲਾਈ ਚਲਾਵਾਂਗੇ ਜਿਹੜੀ ਆਪਾਂ ਪਾਕਟ ਦੇ ਮੂੰਹ ਦੇ ਨਾਲ ਨਾਲ ਚਲਾਈ ਸੀ, ਠੀਕ ਹੈ ਜੀ। ਹੁਣ ਆਪਾਂ ਨੀਚੇ ਵਾਲੇ ਸਾਈਡ ਤੋਂ ਪੱਲੇ ਜਿਹੜੇ ਹੈਗੇ ਨੇ ਉਹ ਅਟੈਚ ਕਰਾਂਗੇ। ਆਪਾਂ ਹੁਣ ਪਾਕਟ ਵਾਲਾ ਪਾਸਾ ਜਿਹੜਾ ਹੈਗਾ ਉਹ ਉੱਪਰ ਵਾਲੀ ਸਾਈਡ ਰੱਖਿਆਗਾ ਔਰ ਜਿਹੜਾ ਬੈਕ ਵਾਲਾ ਪੱਲਾ ਹੈਗਾ ਉਹ ਨੀਚੇ ਵਾਲੀ ਸਾਈਡ ਰੱਖਿਆ, ਠੀਕ ਆ। ਹੁਣ ਦੇਖੋ ਆਪਣੀ ਪਾਕਟ ਆ ਗਈ ਆ। ਹੁਣ ਆਪਾਂ ਇੱਥੋਂ ਆਪਾਂ ਜਿਹੜੀ ਸਿਲਾਈ ਲਗਾਈ ਸੀ ਨਾ ਇਹਦੇ ਨਾਲ ਨਾਲ ਆਪਾਂ ਉਹਦੇ ਉੱਪਰ ਹੀ ਸਿਲਾਈ ਚਲਾਉਣੀ ਆ, ਫਿਰ ਆਪਣੀ ਪਾਕਟ ਦਾ ਮੂੰਹ ਜਿਹੜਾ ਹੈਗਾ ਉਹ ਬੰਦ ਨਹੀਂ ਹੁੰਦਾ ਹੁੰਦਾ ਹੈਗਾ, ਕਿਉਂਕਿ ਪਾਕਟ ਦਾ ਮੂੰਹ ਸੈਂਟਰ ਵਿੱਚ ਹੋਣ ਕਰਕੇ ਆਪਾਂ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ ਹੁੰਦਾ ਹੈਗਾ, ਕਈ ਵਾਰ ਪਾਕਟ ਦਾ ਮੂੰਹ ਜਿਹੜਾ ਹੈਗਾ ਉਹ ਬੰਦ ਹੋ ਜਾਂਦਾ ਹੁੰਦਾ। ਇਸ ਲਈ ਆਪਾਂ ਪਹਿਲਾਂ ਹੀ ਸਿਲਾਈ ਲਗਾ ਲਿਆ ਕਰੋ ਨਿਸ਼ਾਨੀ ਕਰਕੇ। ਹੁਣ ਆਪਾਂ ਮੈਂ ਉਸੇ ਸਿਲਾਈ ਦੇ ਉੱਪਰ ਹੀ ਸਿਲਾਈ ਚਲਾ ਰਹੀ ਹਾਂ ਜਿਹੜੀ ਮੈਂ ਪਾਕਟ ਜਦੋਂ ਅਟੈਚ ਕਰ ਰਹੀ ਸੀ ਉਦੋਂ ਚਲਾਈ ਸੀ, ਠੀਕ ਹੈ ਜੀ। ਹੁਣ ਆਪਾਂ ਧੁਰ ਤੱਕ ਇੱਦਾਂ ਸਿਲਾਈ ਲੈ ਕੇ ਜਾਵਾਂਗੇ। ਦੇਖੋ ਆਪਣੀ ਪਾਕਟ ਦਾ ਜਿਹੜਾ ਮੂੰਹ ਹੈਗਾ ਉਹ ਬੰਦ ਨਹੀਂ ਹੋਊਗਾ ਤੇ ਇੱਦਾਂ ਬਿਲਕੁਲ ਫਿਨਿਸ਼ਿੰਗ ਦੇ ਨਾਲ ਪਾਕਟ ਜਿਹੜੀ ਹੈਗੀ ਆਪਣੀ ਲੱਗਦੀ ਹੁੰਦੀ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਦੇਖੋ ਆਪਣੀ ਪਾਕਟ ਦਾ ਜਿੰਨਾ ਵੀ ਆਪਾਂ ਮੂੰਹ ਰੱਖਿਆ ਸੀ 6.5 ਇੰਚ, ਉਸ ਹਿਸਾਬ ਨਾਲ ਹੱਥ ਵਗੈਰਾ ਜਿਹੜਾ ਹੈਗਾ ਆਪਣਾ ਆਸਾਨੀ ਨਾਲ ਪੈ ਰਿਹਾ, ਠੀਕ ਆ। ਆਪਾਂ ਫੋਨ ਵਗੈਰਾ ਜਿਹੜਾ ਹੈਗਾ ਉਹ ਆਸਾਨੀ ਨਾਲ ਇਹਦੇ ਵਿੱਚ ਪਾ ਸਕਦੇ ਹਾਂ, ਠੀਕ ਹੈ। ਤੇ ਇੱਦਾਂ ਆਪਾਂ ਪਾਕਟ ਲਗਾ ਲੈਣੀ ਹੈ ਤੇ ਇਹ ਆਸਾਨੀ ਨਾਲ ਹੀ ਇੱਦਾਂ ਲੱਗ ਜੂਗੀ। ਹੁਣ ਦੇਖੋ ਜਿਹੜਾ ਆਹ ਕੱਪੜਾ ਹੈਗਾ ਹਨਾ ਉੱਪਰ ਵਾਲਾ, ਇਹਨੂੰ ਆਪਾਂ ਪਹਿਲਾਂ ਹੀ ਨੇਫੇ ਵਾਲੇ ਕੱਪੜੇ ਨਾਲ ਅਟੈਚ ਕਰ ਦੇਣਾ ਤਾਂ ਕਿ ਜਦੋਂ ਆਪਣਾ ਨੇਫਾ ਫੋਲਡ ਹੋਵੇ ਫਿਰ ਆਪਾਂ ਨੂੰ ਮੁਸ਼ਕਿਲ ਨਾ ਹੋਵੇ, ਠੀਕ ਹੈ ਜੀ। ਇਸ ਕੱਪੜੇ ਨੂੰ ਆਪਾਂ ਪਹਿਲਾਂ ਹੀ ਅਟੈਚ ਕਰ ਦਿਓ ਨਾਲ, ਠੀਕ ਆ। ਪੂਰੀ ਇੱਦਾਂ ਸੈਟਿੰਗ ਕਰਕੇ ਆਪਾਂ ਰੱਖ ਲਓ, ਜਿੱਥੇ ਤੱਕ ਵੀ ਆਪਣਾ ਕੱਪੜਾ ਆਉਂਦਾ ਉੱਥੇ ਤੱਕ ਆਪਾਂ ਇੱਦਾਂ ਇਹਨੂੰ ਅਟੈਚ ਕਰ ਦਿਓ, ਠੀਕ ਹੈ। ਆਪਾਂ ਕੋਈ ਵੀ ਖਿੱਚ ਵਗੈਰਾ ਨਹੀਂ ਪਾਉਣੀ ਹੈਗੀ। ਹੁਣ ਦੇਖੋ ਆਸਾਨੀ ਨਾਲ ਕੱਪੜਾ ਆਪਣਾ ਅਟੈਚ ਹੋ ਗਿਆ ਇਹਦੇ ਨਾਲ। ਹੁਣ ਜਦੋਂ ਆਪਣਾ ਨੇਫਾ ਭਰਿਆ ਜਾਊਗਾ ਨਾ ਫਿਰ ਆਸਾਨੀ ਨਾਲ ਹੀ ਉਹ ਇਹਦੇ ਉੱਪਰ ਇੱਦਾਂ ਫੋਲਡ ਹੋ ਜਾਊਗਾ, ਠੀਕ ਹੈ ਜੀ। ਤੁਸੀਂ ਪਹਿਲਾਂ ਹੀ ਕੱਪੜਾ ਅਟੈਚ ਕਰ ਲਿਆ ਕਰੋ ਪਾਕਟ ਦਾ, ਫਿਰ ਨੇਫਾ ਭਰਨ ਵੇਲੇ ਆਪਾਂ ਨੂੰ ਸੌਖ ਰਹਿੰਦੀ ਹੁੰਦੀ ਆ, ਠੀਕ ਆ। ਤੇ ਦੇਖੋ ਆਪਣੀ ਪਾਕਟ ਜਿਹੜੀ ਹੈਗੀ ਆ ਉਹ ਪੂਰੀ ਫਿਨਿਸ਼ਿੰਗ ਦੇ ਨਾਲ ਲੱਗ ਕੇ ਰੈਡੀ ਹੋ ਗਈ ਆ ਹਨਾ। ਤੇ ਇੱਦਾਂ ਤੁਸੀਂ ਪਾਕਟ ਲਗਾ ਸਕਦੇ ਹੋ, ਇਹ ਬਹੁਤ ਹੀ ਆਸਾਨੀ ਨਾਲ ਲੱਗ ਜੂਗੀ, ਠੀਕ ਆ। ਤੇ ਦੇਖੋ ਮੈਂ ਤੁਹਾਨੂੰ ਉਲਟੀ ਵਾਲੀ ਸਾਈਡ ਕਰਕੇ ਵੀ ਦਿਖਾਉਣੀ ਆ ਜਿੱਥੋਂ ਆਪਾਂ ਪਾਕਟ ਅਟੈਚ ਕੀਤੀ ਸੀ। ਹੁਣ ਆਪਾਂ ਨੂੰ ਨੇਫਾ ਭਰਨ ਵੇਲੇ ਵੀ ਕੋਈ ਪ੍ਰੋਬਲਮ ਨਹੀਂ ਹੋਊਗੀ। ਜਦੋਂ ਆਪਾਂ ਨਾਲ ਨੇਫਾ ਭਰਦੇ ਭਰਦੇ ਇਹਨੂੰ ਅਟੈਚ ਕਰਦੇ ਆ ਨਾ, ਫਿਰ ਕਈ ਵਾਰੀ ਉੱਚੀ ਨੀਵੀਂ ਹੋ ਜਾਂਦੀ ਹੁੰਦੀ ਆ ਪਾਕਟ, ਫਿਰ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।